ਤੇ ਔਲਖ ਸਾਹਿਬ ਦੇ ਜਿਹੜੇ ਨਾਟਕਾਂ ਦਾ ਵਿਸ਼ਾ ਵੀ ਹੁੰਦਾ ਸੀਗਾ, ਉਹ ਨਿਮਨ ਵਰਗ ਦੀ ਗੱਲ ਕਰਦੇ ਸੀ, ਹਨਾ, ਵੱਧ ਪਛੜੀਆਂ ਜਿਹੜੀਆਂ ਸ਼੍ਰੇਣੀਆਂ ਦੀ ਗੱਲ ਕਰਦੇ ਸੀ, ਤਾਂ ਉਹਨਾਂ ਨੇ ਇਸੇ ਚੀਜ਼ ਨੂੰ ਹੀ ਮੁੱਖ ਰੱਖ ਕੇ ਕਿਉਂ ਨਾਟਕ ਲਿਖੇ ਸੀ?
ਹਾਂ, ਨਿਮਨ ਕਿਸਾਨੀ। ਬੱਚੇ, ਜਿਹੜਾ ਉਹਨਾਂ ਨੇ ਸਭ ਕੁਝ ਹੱਡੀ ਹੰਢਾਇਆ ਸੀਗਾ।
ਹੰਢਾਇਆ। ਹੂੰ।
ਉਸ ਜ਼ਮਾਨੇ ਦੇ ਵਿੱਚ ਜ਼ਗੀਰਦਾਰੀ ਸਿਸਟਮ ਸੀ।
ਹੂੰ।
ਇਹਨਾਂ ਦਾ ਪਿੰਡ ਜਿਹੜਾ ਹੈ ਉਹ ਜ਼ਗੀਰਦਾਰਾਂ ਦੇ ਮਤਲਬ ਉਹ ਸਿਸਟਮ ਦੇ ਅੰਦਰ ਆਉਂਦਾ ਸੀਗਾ।
ਹੂੰ।
ਇਹਨਾਂ ਨੇ ਸ਼ੁਰੂ ਤੋਂ ਸੱਤ ਅੱਠ ਸਾਲ ਦੀ ਉਮਰ ਤੱਕ ਇਹਨਾਂ ਦੇ ਲਿਖਣ ਮੁਤਾਬਕ ਵੀ ਜਦੋਂ ਮੈਨੂੰ ਮੇਰੀ ਸੁਰਤ ਸੰਭਲੀ
ਹੂੰ। ਹੂੰ।
ਤਾਂ ਜ਼ਗੀਰਦਾਰਾਂ ਦੇ ਜਿਹੜੇ ਆਪਣੇ ਮੁਜ਼ਾਰਿਆਂ ਨੂੰ ਦਿੱਤੇ ਹੋਏ ਕਸ਼ਟ, ਔਖਾਂ, ਤਕਲੀਫਾਂ, ਉਹਨਾਂ ਵਿੱਚੋਂ ਸਾਡਾ ਪਰਿਵਾਰ ਵੀ ਲੰਘਿਆ ਹੋਇਆ ਸੀਗਾ।
ਹੂੰ। ਹਾਂਜੀ। ਹੂੰ। ਹੂੰ।
ਜ਼ਗੀਰਦਾਰਾਂ ਦੇ ਕਰਿੰਦੇ ਜਿਹੜੇ ਹੁੰਦੇ ਸੀਗੇ, ਮਤਲਬ ਉਹ ਜਦੋਂ ਫਸਲ ਮਤਲਬ ਆਉਂਦੀ ਤਾਂ ਲੇਡੀਜ਼ ਜਿਹੜੀਆਂ ਕਪਾਹ ਚੁੱਕ ਕੇ ਆਉਂਦੀਆਂ ਜਾਂ ਖੇਤੀ ਮਤਲਬ ਕੰਮ ਧੰਦੇ ਜਾਂਦੀਆਂ, ਤਾਂ ਉਹਨਾਂ ਦੀਆਂ ਜਿਹੜੀਆਂ ਗਠੜੀਆਂ ਫਰੋਲਦੇ ਉਹ, ਉਹਦੇ ਵਿੱਚ ਜਿਵੇਂ ਗੰਨੇ ਦੀ ਕੋਈ ਪੂਰੀ ਹੋਣੀ, ਛੱਲੀ ਹੋਣੀ ਜਾਂ ਕੁਛ ਵੀ ਹੋਣਾ, ਜੇ ਕਿਤੇ ਆ ਵੀ ਜਾਂਦੇ ਤਾਂ ਬਹੁਤ ਮਤਲਬ ਦੁਰਗਤੀ ਕਰਦੇ ਸੀ ਉਹਨਾਂ ਦੀ।
ਹੂੰ। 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 ਅੱਛਾ।
ਕਹਿੰਦੇ ਮੈਂ ਇੱਕ ਵਾਰੀ ਆਪਦੀ ਮਾਂ ਨੂੰ ਕਿਹਾ ਵੀ ਮੇਰਾ ਛੱਲੀ ਖਾਣ ਨੂੰ ਬੜਾ ਜੀਅ ਕਰਦਾ ਹੈ।
ਹੂੰ। ਹੂੰ।
ਮੋਹ ਵਸ ਮਾਤਾ ਨੇ ਖੇਤ ਦੇ ਵਿੱਚੋਂ ਛੱਲੀ ਟਾਂਡੇ ਨਾਲੋਂ ਭੰਨ ਲਈ ਅਤੇ ਕਪਾਹ ਦੀ ਪੰਡ ਦੇ ਵਿੱਚ ਲੁਕੋ ਕੇ ਲਿਆਂਦੀ, ਹੂੰ ਕੁੱਜੇ 'ਚ ਪਾ ਕੇ ਲ ਲੱਸੀ ਲੈ ਕੇ ਜਾਂਦੇ ਰੋਟੀ ਖਾਣ ਵਾਸਤੇ ਨਾਲ।
ਹੂੰ। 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 ਹੂੰ।
ਅਤੇ ਜਦੋਂ ਸੱਥ ਦੇ ਵਿੱਚ ਪੰਡਾ ਖੁਲਵਾਉਂਦੇ ਤਾਂ ਉਹਦੇ ਵਿੱਚ ਉਹਨਾਂ ਨੇ ਛੱਲੀ ਕੱਢ ਲਈ।
ਹੂੰ। ਅੱਛਾ।
ਛੱਲੀ ਕੱਢ ਕੇ ਕਹਿੰਦੇ ਆਹ ਕੀ ਲਿਆਂਦਾ?
ਹੂੰ।
ਮਤਲਬ ਜਿਵੇਂ ਵੀ ਉਸ ਵੇਲੇ ਉਹਨਾਂ ਦੇ ਮੂੰਹ ਦੇ ਵਿੱਚ ਗਾਲਾਂ ਜੋ ਜੋ ਵੀ ਆਉਂਦਾ ਮਤਲਬ ਉਹ ਕੱਢਦੇ, ਤਾਂ ਮਾਤਾ ਨੇ ਮਤਲਬ ਜਿਹੜੇ ਹੈ ਬੇਇੱਜ਼ਤੀ ਬਹੁਤ ਮਹਿਸੂਸ ਕੀਤੀ, ਉਹਨੇ ਛੱਲੀ ਚਲਾ ਕੇ ਮਾਰੀ।
ਹੂੰ। ਹੂੰ।
ਕਹਿੰਦੇ ਲੈ ਫੜ, ਤੂੰ ਭਰ ਲਾ ਆਪਦੇ ਕਿ ਜਵਾਕ ਦਾ ਬੱਬਰ ਹੈਂ, ਮੇਰਾ ਪੁੱਤ ਤਾਂ ਨਾ ਖਾਊ ਨਾ ਸਹੀ।
ਹੂੰ।
ਕਹਿੰਦਾ ਉਹਨਾਂ ਗੱਲਾਂ ਦਾ ਮੇਰੇ ਜ਼ਿਹਨ ਦੇ ਉੱਤੇ, ਬਾਲਪਣ ਦੇ ਉੱਤੇ ਬਹੁਤ ਅਸਰ ਪਿਆ ਹੋਇਆ ਸੀਗਾ, ਹੈ ਨਾ।
ਹੂੰ। ਹੂੰ।
ਮੈਂ ਸੋਚਦਾ ਹੁੰਦਾ ਵੀ ਜ਼ਮੀਨਾਂ ਸਾਡੀਆਂ, ਹੂੰ ਪਰ ਅਸੀਂ ਇਹਨਾਂ ਦੇ ਮਾਲਕ ਕਿਉਂ ਨਹੀਂ ਹੈਗੇ ਆ?
ਹੂੰ।
ਵਾਹੁੰਦੇ ਅਸੀਂ ਹਾਂ, ਬੀਜਦੇ ਅਸੀਂ ਹਾਂ, ਕੱਟਦੇ ਅਸੀਂ ਹਾਂ, ਹੈ ਨਾ, ਪਰ ਮਾਲਕ ਅਸੀਂ ਕਿਉਂ ਨਹੀਂ ਹੈਗੇ ਆ?
ਹੂੰ। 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 ਹੂੰ।
ਵੀ ਇਸ ਸਿਸਟਮ ਦੇ ਵਿੱਚ ਸਾਨੂੰ ਹੀ ਕਿਉਂ ਇਹਨਾਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਹੂੰ।
ਕਹਿੰਦੇ ਹੌਲੀ ਹੌਲੀ ਮੇਰੇ ਮਤਲਬ ਜਿਵੇਂ ਜਿਵੇਂ ਮੇਰੀ ਬੁੱਧੀ ਦਾ ਵਿਕਾਸ ਹੁੰਦਾ ਗਿਆ, ਚੇਤਨ ਹੁੰਦਾ ਗਿਆ, ਹੋਰ ਦਾ ਹੋਰ ਅਸਰ ਪੈਂਦਾ ਗਿਆ।
ਹੂੰ। ਹੂੰ। ਹੂੰ।
ਇਸ ਕਰਕੇ ਇਹਨਾਂ ਦੀ ਲਿਖਤ ਦਾ ਬਹੁਤਾ ਵਿਸ਼ਾ ਇਸੇ ਕਰਕੇ ਜਿਹੜਾ ਛੋਟੀ ਨਿਮਨ ਕਿਸਾਨੀ ਨਾਲ ਹੈ ਅਤੇ ਮਜ਼ਦੂਰਾਂ ਨਾਲ ਹੈ, ਮਜ਼ਦੂਰੀ ਨਾਲ ਹੈਗਾ, ਹੈ ਨਾ, ਅਤੇ ਦੱਬੇ ਕੁਚਲਿਆਂ ਨਾਲ ਹੈਗਾ, ਹਾਂ, ਉਹਦਾ ਵਿਸ਼ਾ।
ਹੂੰ। ਹੂੰ। ਦੀ ਆਵਾਜ਼ ਹੈ, ਹਾਂਜੀ। ਉਹਨਾਂ ਉਸੇ ਦਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਉਹਨਾਂ ਨੇ ਰੰਗਮੰਚ ਦੇ ਜ਼ਰੀਏ ਪੇਸ਼ ਕੀਤਾ।
ਹਾਂ, ਬਸ, ਹਾਂ, ਬਿਲਕੁਲ,
ਤਾਂ ਹੀ ਉਹਨਾਂ ਦੇ ਜਿਹੜੇ ਨਾਟਕ ਨੇ, ਕਿਉਂਕਿ ਉਹ ਉਹਨਾਂ ਦੀ ਗੱਲ ਕਰਦੇ, ਤਾਂ ਹੀ ਆਪਣੇ ਪਿੰਡਾਂ 'ਚ ਜਿਹੜੇ ਆਪਣੇ ਆਮ ਲੋਕ ਨੇ ਉਹਨਾਂ ਤੱਕ ਵੀ ਉਹਨਾਂ ਦੀ ਇੰਨੀ ਪਹੁੰਚ ਸੀਗੀ।
ਹਾਂ, ਬਿਲਕੁਲ। ਉਹ ਜਦੋਂ ਹੁਣ ਕਹਿੰਦੇ ਮੈਂ ਜਦੋਂ ਨਾਟਕ ਲਿਖਣ ਲੱਗਦਾ ਤਾਂ ਮੇਰੇ ਸਾਹਮਣੇ ਇਹ ਦੱਬੀ ਕੁਚਲੀ ਕਿਸਾਨੀ ਹੈ, ਕਿਰਤੀ ਲੋਕ, ਮਜ਼ਦੂਰ ਲੋਕ ਹੁੰਦੇ ਆ, ਫਿਰ ਨਾਲ ਦੀ ਨਾਲ ਮੇਰੇ ਉਹ ਸਟੇਜ ਹੁੰਦੀ ਹੈ ਵੀ ਜਿੱਥੇ ਮੈਂ ਨਾਟਕ ਕਰਨਾ ਹੈ।
ਹੂੰ। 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 ਹੂੰ।
ਹੈਂ ਆਮ ਤੌਰ 'ਤੇ ਕੀ ਹੁੰਦਾ ਕਿ ਬਲਵੰਤ ਗਾਰਗੀ ਵਰਗੇ, ਉਹਨਾਂ ਨੂੰ ਵੱਡੀਆਂ ਵੱਡੀਆਂ ਸਟੇਜਾਂ ਮਿਲਦੀਆਂ, ਉਹਨਾਂ ਦੇ ਵਿਸ਼ੇ ਵੀ ਹੋਰ ਹੁੰਦੇ।
ਹੂੰ। ਹੂੰ। ਹੂੰ।
ਇਹ ਕਹਿੰਦੇ ਵੀ ਮੈਨੂੰ ਪਤਾ ਹੈ ਵੀ ਸਾਡੇ ਲੋਕ ਜਿਹੜੇ ਹੈਗੇ ਆ ਉਹ ਇੰਨਾ ਪੈਸਾ ਨਹੀਂ ਲਾ ਸਕਦੇ ਵੱਡੀਆਂ ਵੱਡੀਆਂ ਸਟੇਜਾਂ 'ਤੇ, ਹੈ ਨਾ।
ਹੂੰ। ਨਹੀਂ ਦੇਖ ਸਕਦੇ ਜਾ ਕੇ।
ਹਾਂ, ਤਾਂ ਸਾਨੂੰ ਉਹਨਾਂ ਨੇ ਸੱਦਣਾ ਹੈ, ਸਾਨੂੰ ਪੈਸੇ ਵੀ ਘੱਟ ਦੇਣੇ ਆ, ਤਾਂ ਕਲਾਕਾਰਾਂ ਨੂੰ ਵੀ ਅਸੀਂ ਕੀ ਦੇਵਾਂਗੇ, ਹੈ ਨਾ।
ਹੂੰ। ਹੂੰ। ਹੂੰ।
ਅਤੇ ਉਸ ਤਰ੍ਹਾਂ ਦੇ ਨਾਲ ਵੀ ਸਾਡਾ ਸਾਨੂੰ ਸਟੇਜ ਵੀ ਸਾਨੂੰ ਉਸ ਤਰ੍ਹਾਂ ਦੀ ਰੱਖਣੀ ਪੈਂਦੀ, ਜਿਵੇਂ ਪਿੰਡ ਦਾ ਕੋਈ ਥੜਾ ਹੋ ਗਿਆ ਜਾਂ ਜੋੜ ਕੇ ਤਖਤਪੋਸ਼ ਜੋੜ ਕੇ ਸਟੇਜ ਬਣਦੀ।
ਹੂੰ। ਹੂੰ।
ਦੂਜੀ ਚੀਜ਼ ਇਹ ਕਿ ਮੈਂ ਸਟੇਜ ਸਮੱਗਰੀ ਜਾਂ ਜਿਹੜੇ ਸਟੇਜ ਮੰਚਨ ਜਿਹੜਾ ਹੈਗਾ, ਉਹ ਮਤਲਬ ਮੰਜਾ, ਖੁੰਡ ਜਾਂ ਇਹ ਜਿਹੀਆਂ ਉਹ ਚੀਜ਼ਾਂ ਜਿਹੜੀਆਂ ਸਾਡੇ ਕਿਸਾਨੀ ਨਾਲ, ਮਜ਼ਦੂਰਾਂ ਨਾਲ, ਉਹ ਸਾਡੇ ਨਿੱਤ ਦੇ ਜੀਵਨ ਨਾਲ ਜੁੜੀਆਂ ਹੁੰਦੀਆਂ, ਵੀ ਉਹ ਚੀਜ਼ਾਂ ਮੈਂ ਮਤਲਬ ਉੱਥੇ ਰੱਖਦਾ।
ਹੂੰ। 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 ਜੁੜੀਆਂ ਹੁੰਦੀਆਂ ਨੇ। ਹੂੰ।
ਅਤੇ ਮਤਲਬ ਵੀ ਵੱਡੀਆਂ ਵੱਡੀਆਂ ਜਿਹੜੀਆਂ ਸਟੇਜ ਦੀਆਂ ਉਹ ਹੈ ਮੰਚਨ ਜਿਹੜਾ, ਉਹ ਅਸੀਂ ਨਹੀਂ ਸੀ ਕਰਦੇ।
ਸਟੇਜਾਂ, ਹੂੰ। ਹੂੰ। ਕਿਉਂਕਿ ਸਟੇਜ ਨਾਲ ਜੁੜੀ ਨਾ ਮੈਨੂੰ ਕਿਸੇ ਨੇ ਗੱਲ ਦੱਸੀ ਸੀ ਵੀ ਇੱਕ ਵਾਰ ਔਲਖ ਸਾਹਿਬ ਕਿਤੇ ਨਾਟਕ ਕਰਨ ਗਏ ਤੇ ਉੱਥੇ ਜਦੋਂ ਗਏ ਉਹ ਪਿੰਡ ਦੇ ਲੋਕ ਕਹਿੰਦੇ ਵੀ ਇੱਥੇ ਸਟੇਜ ਨਹੀਂ ਹੈਗੀ, ਤੁਸੀਂ ਨਾਟਕ ਕਿੱਥੇ ਕਰੋਗੇ? ਤੇ ਕਹਿੰਦੇ ਵੀ ਕਹੀ ਲਿਆਓ, ਤੇ ਉੱਥੇ ਰੂੜੀ ਸੀਗੀ ਕੋਲੇ, ਉਹ ਕਹਿੰਦੇ ਵੀ ਇਹਨੂੰ ਪੱਧਰਾ ਕਰੋ ਤੇ ਦਰੀ ਵਿਛਾਓ, ਇੱਥੇ ਹੀ ਨਾਟਕ ਕਰਾਂਗੇ।
ਹਾਂ, ਇਹ ਨਾਟਕ ਕਰ ਲਾਂਗੇ।
ਹਾਂ।
ਇਹ ਪਿਰਤ ਵੈਸੇ ਪਹਿਲਾਂ ਭਾਜੀ ਗੁਰਸ਼ਰਨ ਸਿੰਘ ਨੇ ਵੀ ਬਣਾਈ ਸੀ, ਹੈ ਨਾ।
ਅੱਛਾ ਜੀ।
ਉਹ ਟਰਾਲੀਆਂ ਜੋੜਦੇ, ਟਰਾਲੀਆਂ ਜੋੜ ਕੇ ਉਹਦੇ ਉੱਤੇ ਨਾਟਕ ਕਰਦੇ ਰਹੇ ਹੈ, ਗੱਡੇ ਜੋੜ ਕੇ ਉਹਦੇ 'ਤੇ ਨਾਟਕ ਕਰਦੇ ਰਹੇ ਹੈ।
ਹੂੰ। ਹੂੰ। ਹੂੰ।
ਤਾਂ ਉਹ ਜਿਹੜੀਆਂ ਮਤਲਬ ਰੂੜੀ ਵਾਲੀ ਗੱਲ ਤੁਸੀਂ ਕੀਤੀ ਹੈ, ਤਾਂ ਉਹ ਪੱਧਰੀ ਕੀਤੀ ਜੋੜ ਕੇ, ਮਤਲਬ ਕਰਕੇ ਕਹੀਆਂ ਲੈ ਕੇ ਉੱਤੇ ਦਰੀਆਂ ਜਿਹੀਆਂ ਵਿਛਾਈਆਂ ਜਾਂ ਦੋੜੇ ਵਿਛਾਏ, ਤਾਂ ਨਾਟਕ ਸ਼ੁਰੂ ਹੋ ਗਿਆ।
ਹਾਂਜੀ। ਹੂੰ। ਹੂੰ। ਹਾਂ।
ਜਾਂ ਲੋਕਾਂ ਦਾ ਕਈ ਵਾਰੀ ਨਾ ਉੱਚਾ ਥੜਾ ਹੁੰਦਾ, ਉਸ ਉੱਚੇ ਥੜੇ ਦੇ ਉੱਤੇ ਮਤਲਬ ਨਾਟਕ ਹੋਣ ਲੱਗ ਜਾਂਦਾ।
ਹੂੰ। ਹੂੰ। ਹੂੰ।
ਕਈ ਵਾਰੀ ਸਟੇਜਾਂ ਤਿਕੋਣੀਆਂ ਮਿਲਦੀਆਂ, ਕਈ ਵਾਰੀ ਬਹੁਤ ਲੰਬੀ ਸਟੇਜ ਹੁੰਦੀ, ਮਤਲਬ ਚੌੜੀ ਘੱਟ ਹੁੰਦੀ ਹੈ, ਵੀ ਇਸ ਤਰ੍ਹਾਂ ਦੀਆਂ ਸਟੇਜਾਂ ਮਿਲਦੀਆਂ।
ਹੂੰ। ਹਾਂਜੀ। ਹੂੰ। ਹੂੰ।
ਤਾਂ ਜਿਹੇ ਜਿਹੀ ਸਟੇਜ ਹੁੰਦੀ ਉਸੇ ਹਿਸਾਬ ਨਾਲ ਨਾਟਕ ਦਾ ਰੂਪਾਂਤਰ ਅਸੀਂ ਕਰਨ ਲੱਗ ਜਾਂਦੇ, ਰੂਪ ਬਦਲ ਲੈਂਦੇ ਫਿਰ।
ਹੂੰ।